ਥੱਲੇ ਥੱਲੇ ਆ ਆ ਆ ਆ ਆ ਆ ਉੱਤੇ ਥੱਲੇ ਉੱਤੇ ਥੱਲੇ ਤੇ ਆ ਕੀ ਟੱਲ ਖੜਕਾ ਕੇ ਵਿਖਾ ਦੇ, ਟੱਲ ਖੜਕਾ ਕੇ ਵਿਖਾ ਦੇ ਕਿੱਦਾਂ ਬਾਬਾ ਟੱਲ ਦਿੰਦਾ ਪੱਕੀ ਪਕਾਈ ਘੱਲ ਟੱਲ। ਓ ਮੇਰੇ ਆ ਰੱਬਾ, ਇਹਨੂੰ ਕਹਿੰਦੇ ਈ ਘੜੁੱਕਾ ਚੱਲਿਆ ਈ, ਚੱਪਾ ਚੱਪਾ ਚਰਖਾ, ਹਾਏ ਮੈਂ ਡਰਦੀ ਰੱਬ ਰੱਬ ਕਰਦੀ, ਲੋਕੀ ਕਹਿੰਦੇ ਛੂਈ ਮੂਈ ਛੂਈ ਮੂਈ ਛੂਈ ਮੂਈ। ਆ ਆ ਬਸ ਚਰਖਾ ਹੀ ਚੁੱਕਤਾ। ਓ ਹੀਰਿਆ, ਓ ਗੁਲਾਬੇ, ਹਾਂ ਇੱਥੇ ਹੁਣ ਪਤਾ ਲੱਗੂ ਜ਼ੋਰ ਦਾ। ਜੱਫਾ ਲਾ, ਜੱਫਾ ਲਾ, ਐਵੇਂ ਨਹੀਂ, ਐਵੇਂ ਨਹੀਂ, ਐਵੇਂ ਨਹੀਂ। ਆ ਆ ਆ ਇਹ ਆ ਟੱਲਾ ਟੱਲਾ ਟੱਲ। ਇਹ ਸੁੱਚੇ ਦੀ ਗੱਲ ਹੋਣੀ ਹੈ। ਉਧਰ ਗੁਲਾਬਾ ਆ ਗਿਆ, ਕਬੱਡੀ ਦਾ ਸ਼ਾਹ ਸਵਾਰ, ਜੱਫਿਆਂ ਦਾ ਧਨੀ। ਇਹ ਕਾਲੇ ਕੱਛੇ ਦਾ ਗੁਲਾਬਾ ਤੇ ਜਾਂ ਪੀਲਾ ਕੱਛਾ, ਖੱਟਾ ਕੱਛਾ ਕਹਿੰਦੇ ਆ ਗੁਰਦਾਸਪੁਰੀਏ। ਇਹ ਆ ਸੁੱਚਾ। ਲੈ ਆਓ ਸੁੱਚਿਆ, ਲੈ ਆਓ ਗੁਲਾਬਿਆ, ਆਈ ਗੁਲਾਬਾ, ਆ ਆ ਬੱਲੇ, ਆ ਬੱਲੇ, ਉਹ ਨਹੀਂ ਰੀਸਾਂ ਨਹੀਂ। ਆ ਜਾਂਦਾ ਈ ਸੁੱਚਾ, ਆ ਜਾਂਦਾ ਈ ਸੁੱਚਾ, ਆ ਜਾਂਦਾ ਈ। ਉਂਗਲ ਖੜੀ ਬੁਲਾਉਂਦਾ ਬੱਕਰੇ, ਕੱਲੇ ਨੂੰ ਕੱਲਾ ਟੱਕਰੇ, ਉਹ ਉਂਗਲ ਖੜੀ ਬੁਲਾਉਂਦਾ ਈ ਬੱਕਰੇ। ਆਹਾ ਹਾ ਹਾ, ਆਨੰਦ ਆ ਜਾਊਗਾ Dheri Wali Kabaddi ਹੈ ਦਲਬੀਰ ਸਿਆਂ। ਆ ਵੀ ਇੱਕ ਵੱਖਰਾ ਆਨੰਦ ਹੈ ਗੁਰਦਾਸਪੁਰ ਜ਼ਿਲ੍ਹੇ ਦਾ। ਪਹਿਲਾਂ ਇਹ ਚੱਲਦੀ ਸੀ ਕਬੱਡੀ, ਵੰਡ ਤੋਂ ਪਹਿਲਾਂ ਅਲੋਪ ਹੁੰਦੀ ਜਾਂਦੀ ਆ, ਪਰ ਗੁਰਦਾਸਪੁਰ ਜ਼ਿਲ੍ਹੇ ਵਾਲਿਆਂ ਨੂੰ। ਤੇ ਸਾਡਾ ਪ੍ਰਧਾਨ ਕਿੱਥੇ ਆ? ਗਗਨਦੀਪ ਤੇ ਜਾਨਕੀ ਦਾ। ਓ ਮੇਰੇ ਆ ਰੱਬਾ, ਇਹਨੂੰ ਕਹਿੰਦੇ ਈ ਘੜੁੱਕਾ ਚੱਲਿਆ ਈ, ਚੱਪਾ ਚੱਪਾ ਚਰਖਾ, ਹਾਏ ਮੈਂ ਡਰਦੀ ਰੱਬ ਰੱਬ ਕਰਦੀ, ਲੋਕੀ ਕਹਿੰਦੇ ਛੂਈ ਮੂਈ ਛੂਈ ਮੂਈ ਛੂਈ ਮੂਈ। ਆ ਆ ਬਸ ਚਰਖਾ ਹੀ ਚੁੱਕਤਾ, ਚਰਖਾ ਹੀ ਚੁੱਕਤਾ, ਚਰਖਾ ਹੀ ਚੁੱਕਤਾ, ਕੰਮ ਹੀ ਖਤਮ ਹੋ ਗਿਆ, ਚਰਖਾ ਹੀ ਚੁੱਕਤਾ। ਓ ਬਾਈ ਮਾਝੇ ਵਾਲਿਓ, ਗੁਰਦਾਸਪੁਰੀਓ, ਆਨੰਦ ਆਉਣ ਡਿਆ ਤੇ ਤਾੜੀਆਂ ਮਾਰੋ ਕਰੀ ਜ਼ੋਰਦਾਰ। ਪ੍ਰਧਾਨ ਦੇ ਨਾਂ ਤੇ ਮਾਰੋ ਤਾੜੀਆਂ, ਸਰਪੰਚ ਦੇ ਨਾਂ ਦੇ ਉੱਪਰ। ਆ ਭੇਜਾ ਆ ਗਿਆ, ਭੇਜਾ ਲਾ ਭੇਜਿਆ, ਤੇਰਾ ਨਾਂ ਬੜਾ ਸੁਣਿਆ ਜਵਾਨਾ, ਕਬੱਡੀ ਖੇਡਦਾ ਤੂੰ ਅੱਜ ਤੇ। ਹਾਂ ਭੇਜਾ ਪਿਆਰ ਕਰਦਾ ਹੀ। ਹਾਂ ਬੱਲੇ ਬੱਲੇ, ਨਹੀਂ ਰੀਸਾਂ ਆ ਪੁੱਤਰਾ, ਡਰੀਦਾ ਨਹੀਂ, ਜੇ ਢੇਰੀ ਵਾਲੀ ਖੇਡਣੀ ਆ ਤੇ ਐਡਾ ਦਿਲ ਚਾਹੀਦਾ ਈ, ਸ਼ੇਰ ਜਿੱਡਾ ਦਿਲ ਚਾਹੀਦਾ। ਕਾਕਾ ਧੋਬੜੀ ਤੇ ਪਿੱਛੇ ਪਿੱਛੇ ਕਿਹੜਾ ਆਉਂਦਾ ਈ? ਇਹ ਆਉਂਦਾ ਈ ਘੁੱਲਾ, ਫੇਰ ਦਾ ਭੁੱਲਾ। ਸ਼ਾਮ ਨੂੰ ਆ ਜਾਏ ਘੁੱਲਿਆ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਹੁਣ ਜੱਫਾ ਲਾ ਕੇ ਵਿਖਾ ਇੱਧਰ, ਜੱਫਾ ਲਾ ਕਾਕੇ ਨੂੰ। ਆਹ ਘੁੱਲਾ ਇਹ ਟੂਣੇ ਬੜੇ ਕਰਦਾ ਹੈ, ਘੁੱਲਾ ਟੂਣੇ ਬੜੇ ਕਰਦਾ। ਹਾਂ ਇੱਥੇ ਚਲੋ ਕਾਕੇ ਤੂੰ ਵੀ ਮਾਰ। ਹਾਂ ਚੱਲ ਇੱਥੇ ਰੱਖ ਹੁਣ। ਆ ਆ ਆ ਆਏ ਆਏ ਓ ਮੇਰੇ ਰੱਬਾ, ਕਾਕਿਆ ਇਹ ਤੇ ਪਸਲੀਆਂ ਅੰਦਰ ਬਾਜ਼ੂ। ਜੱਫਾ ਵੀ ਹੋ ਗਿਆ। ਕੈਂਚੀ ਸੈਂਟਰਲ ਜੇਲ੍ਹ ਹੁੰਦੀ ਆ, ਹੋ ਗਈ ਜੇਲ੍ਹ ਕਾਕਿਆ ਤੈਨੂੰ। ਇਹ ਹੀਰੇ ਦਾ। ਆਓ ਜੀ, ਬੱਲੇ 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 ਹੀਰਿਆ, ਆ ਪੰਜ ਸੌ ਰੁਪਈਆ ਵਾਜਾ ਮਾਰਦਾ ਈ ਹੈ। ਆ ਪੂਰਾ ਮਜ਼ਾ ਆਉਣ ਡਿਆ। ਸਰਦਾਰ ਜੋਗਿੰਦਰ ਸਿੰਘ ਜੀ, ਮਜ਼ਾ ਆਉਣ ਡਿਆ ਕਿ ਨਹੀਂ ਪੂਰਾ? ਪਾਕਿਸਤਾਨ ਵੀ ਗਏ ਉਹ ਲੈ ਕੇ ਟੀਮ, ਅੱਜ ਪਾਕਿਸਤਾਨ ਨੂੰ ਵੱਧ ਮਜ਼ਾ ਆਉਣ ਡਿਆ ਕਿ ਨਹੀਂ? ਹਾਂ, ਮਾਰੋ ਤਾੜੀਆਂ ਫਿਰ, ਮਾਰੋ ਤਾੜੀਆਂ। ਚੱਲ ਪੁੱਤਰਾ, ਪਿਆ ਘੁੱਟ ਪਾਣੀ ਦਾ। ਆਹ ਕੰਮ ਕੀਤਾ ਹੀ ਜਵਾਨਾ। ਰਾਣਾ ਜਫਰਵਾਲ, ਬੱਲੇ ਰਾਣਿਆ, ਪਾਣੀ ਦੀ ਘੁੱਟ ਪਿਆ ਰਾਣਿਆ ਜਫਰਵਾਲ ਵਾਲਿਆ। ਓ ਵੇ ਜੱਫਾ ਉਧਰ, ਓ ਜੱਫਾ ਵੇਖ। ਨਹੀਂ, ਨੰਬਰ ਧਾਵੀ ਹੀਰੇ ਦੇ ਉੱਪਰ ਟੱਲਿਆ ਆ ਇੱਕ ਹਜ਼ਾਰ ਹੀ ਮੇਰੇ ਕੋਲ। ਹਾਂ, ਜੇ ਤੂੰ ਲੈਣਾ ਤੂੰ ਲੈਣਾ, ਨਹੀਂ ਤੇ ਹੀਰੇ ਦਾ ਹੋ ਗਿਆ ਹੀ। ਜੇ ਟੱਲਿਆ ਰੋਕ ਲਿਆ ਤੇ ਹਜ਼ਾਰ ਤੇਰਾ, ਨਹੀਂ ਤੇ ਹੀਰੇ ਦਾ, ਨਹੀਂ ਤੇ ਹੀਰੇ ਦਾ, ਨਹੀਂ ਤੇ ਹੀਰੇ ਦਾ। ਆ ਹੀਰੇ, ਆ ਹੀਰਿਆ ਹਰਨਾ ਬਾਗੀ ਚਰਨਾ। ਆ ਗਿਆ ਈ ਸੱਤ ਇਕਵੰਜਾ, ਆ ਜਾਂਦਾ ਜੇ ਸੱਤ ਇਕਵੰਜਾ। ਹਾ ਹਾ ਹਾ, ਸੱਤ ਇਕਵੰਜਾ। ਓਏ ਹੁਣ ਕਮੇਟੀ ਵਾਲੇ ਮੈਂ ਕਿਸੇ ਨੂੰ ਕੀ ਕਹਿ ਸਕਦਾ, ਇਹ ਕਰਾਉਣ ਵਾਲੇ ਆ ਜਵਾਨਾ। ਆ ਵੇਖ, ਆ ਵੇਖ ਸੱਤ ਇਕਵੰਜਾ ਹਵਾ ਨੂੰ ਗੰਢਾ ਦਿੰਦਾ ਆਉਂਦਾ। ਏ ਮਾਰ ਲਾ ਤੂੰ ਵੀ ਇੱਕ ਅੱਧੀ, ਲਿਖਾ ਸ਼ਹੀਦਾਂ ਚ ਨਾਂ ਤੂੰ ਵੀ। ਹਾਂ, ਪੋਲੀਆਂ ਪੋਲੀਆਂ ਖੇਡਣ ਡਿਆ। ਇਹ ਤੇ ਆਵਾਜ਼ ਲਾਹੌਰ ਤੱਕ ਜਾਣੀ ਚਾਹੀਦੀ ਆ, ਜਿਹੜੇ ਢੇਰੀ ਵਾਲੀ ਖੇਡਦੇ ਆ। ਆ ਗਿਆ ਸੁੱਚਾ, ਆ ਗਿਆ ਮਾਂ ਦਾ ਬਲੀ ਪੁੱਤ ਬੱਬਰ ਸ਼ੇਰ ਆ ਗਿਆ। ਕੌਣ ਡੱਕੂਗਾ ਸੁੱਚੇ ਨੂੰ? ਅੱਜ ਮੰਗਾ ਰਿਹਾ ਜਵਾਨੋ। ਆ ਵੇਖ ਲੈ ਬਿੰਦਰ, ਆ ਵੇਖ ਲੈ ਬਿੰਦੂ, ਆ ਵੀ ਰੇਡ ਵੇਖਣ ਵਾਲੀ ਐ ਐਸਕੇ, ਆ ਵੀ ਰੇਡ ਵੇਖਣਾ। ਪੰਜ ਸੌ ਰੁਪਈਆ ਸੁੱਚੇ ਤੇ ਲੱਗ ਐਸਕੇ ਵੱਲੋਂ। ਜੱਫਾ ਲੱਗ ਗਿਆ ਜਾਫੀ ਨੂੰ, ਗੁਲਾਬੇ ਤੇਰਾ ਹੋ ਜੂ, ਨਹੀਂ ਤੇ ਐਸਕੇ ਕਹਿੰਦਾ ਸੁੱਚੇ ਨੂੰ ਦੇ ਪੰਜ ਸੌ ਰੁਪਈਆ। ਮੁੰਡਾ ਖੇਡਦਾ ਕਿਤੇ ਸਾਫ ਸੁਥਰੀ ਖੇਡ ਖੇਡਦਾ। ਪੰਜ ਸੌ ਦਾ ਜੱਫਾ, ਪੰਜ ਸੌ ਦੀ ਰੇਡ। ਹਾਂ, ਆਹ ਆਹ ਆ ਗੁਲਾਬਾ, ਆ ਗੁਲਾਬਾ, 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 ਸੁੱਚਾ, ਸੁੱਚਾ, ਐਸਕੇ ਪੰਜ ਸੌ, ਪੰਜ ਸੌ, ਗੁਲਾਬਾ, ਸੁੱਚਾ, ਸੁੱਚਾ, ਗੁਲਾਬਾ ਪੰਜ ਸੌ, ਐਸਕੇ ਵੱਲੋਂ, ਐਸਕੇ ਵੱਲੋਂ ਪੰਜ ਸੌ, ਪੰਜ ਸੌ, ਪੰਜ ਸੌ, ਗੁਲਾਬਾ, ਗੁਲਾਬਾ। ਆ ਭਾਊ ਐਸਕੇ। ਹਾਂ, ਗਗਨ ਦੀਪ ਸਰਪੰਚ, ਨੌਜਵਾਨ ਪ੍ਰਧਾਨ ਯੂਥ ਸਪੋਰਟਸ ਕਲੱਬ ਲੇਲ। ਹਾਂ ਵੇਖ ਉਧਰ, ਉਹ ਹਵਾ ਨੂੰ ਗੰਢਾ ਦਿੰਦਾ ਓਏ। ਆ ਵੇਖਿਓ ਜਵਾਕ ਨਾ ਮਾਰਦੀ ਕਿਤੇ। ਆਇਓ ਮੇਰੇ ਰੱਬਾ, ਆਇਓ ਮੇਰੇ ਰੱਬਾ। ਹਾਂ, ਆ ਜਾ, ਆ ਜਾ, ਆ ਜਾ, ਕਰ ਚੱਲਿਆ ਸੀ ਕੰਮ। ਲਾ ਜੀ, ਭੇਜਾ ਤੇ ਸ਼ਹਿਰੀ ਦਾ ਮੁਕਾਬਲਾ ਜੇ ਹੁਣ। ਸ਼ੇਰਾ ਆ ਅੱਗੋਂ ਹਟ, ਸ਼ੇਰੀ ਸ਼ੇਰ ਸ਼ੇਰਾ, ਭੇਜਾ, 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 ਭੇਜਾ ਤੇ ਸ਼ੇਰੀ। ਆ ਬਣੂ ਗੱਲ, ਬਾਰਡਰ ਬੰਦ ਹੋ ਜੂ ਅੱਜ, ਬਾਰਡਰ ਬੰਦ।
ਆ ਭੇਜਿਆ, ਆ ਬੱਲੇ ਭੇਜਿਆ ਆ। ਨਹੀਂ ਰੀਸਾਂ ਤੇਰੀਆਂ। ਕਾਕਾ ਤੇ ਘੁੱਲਾ ਜੋੜੀ ਬੜੀ ਮਸ਼ਹੂਰ ਆ ਕਾਕੇ ਤੇ ਘੁੱਲੇ ਦੀ। ਹਾਂ, ਘੁੱਲਾ ਚਪੇੜਾਂ ਮਾਰਦਾ ਕਿਤੇ। ਹਾਂ, ਜਿੰਨਾ ਜਨਾਨੀਆਂ ਕੱਪੜੇ ਧੋਂਦੀਆਂ ਨਾ, ਥਾਪਾ ਮਾਰਦੀਆਂ, ਇਹ ਥਾਪੇ ਮਾਰਦਾ ਹੀ, ਇਹ ਥਾਪੇ ਮਾਰਦਾ ਹੀ। ਕਾਕਿਆ ਥੱਲੇ ਥੱਲੇ ਆ ਆ ਆ ਆ ਆ ਆ, ਉੱਤੇ ਥੱਲੇ ਉੱਤੇ ਥੱਲੇ। ਤੇ ਆ ਕੀ ਆ? ਓ ਜਾਂਦਾ ਈ, ਮਾਰੀ ਜਾ ਥੱਲੇ, ਓ ਜਾਂਦਾ ਈ। ਹੁਣ ਨੀਵੀਂ ਪਾ ਕੇ ਤੁਰ ਗਿਆ ਈ। ਕਿ ਤੂੰ ਕੋਈ ਅੰਗ ਫੜ ਲਾ, ਕੋਈ ਖਿੱਚ ਮਾਰ ਲਾ, ਥੱਲੇ ਲੱਗ ਜਾਂਦਾ ਠਾ ਠਾ ਠਾ। ਹਾਂ, ਟੱਲ ਲਾ ਜੱਫਾ ਪੁੱਤ, ਤੂੰ ਜੱਫਾ ਭਰ ਕੇ ਵਿਖਾ ਦੇ ਹੀਰੇ ਨੂੰ ਤੇ ਐਸਕੇ ਕੋਲੋਂ ਪੰਜ ਸੌ ਮੈਂ ਮੰਗ ਕੇ ਲੈ ਦੂੰ ਤੈਨੂੰ। ਜੱਫਾ ਲਾ ਇੱਕ ਵਾਰੀ, ਮੈਂ ਮੰਗ ਲੂੰ, ਫਿਕਰ ਨਾ ਕਰ, ਮੈਨੂੰ ਮੰਗਣਾ ਆਉਂਦਾ ਤੁਹਾਡੇ ਵਾਸਤੇ, ਖਿਡਾਰੀਆਂ ਵਾਸਤੇ ਮੰਗ ਲੂੰ, ਪਰ ਜੱਫਾ ਲਾ, ਜੱਫਾ ਲਾ, ਐਵੇਂ ਨਹੀਂ, ਐਵੇਂ ਨਹੀਂ, ਐਵੇਂ ਨਹੀਂ। ਆ ਆ ਆ ਇਹ ਆ ਟੱਲਾ ਟੱਲਾ ਟੱਲ ਆ। ਨਹੀਂ ਰੀਸਾਂ। ਸੁਰਜੀਤ ਚਾਲ, ਸੁਰਜੀਤ, ਸੁਰਜੀਤ ਚਾਲ ਸਾਹਿਬ, ਇਹ ਪੰਜ ਸੌ ਹੀਰੇ ਦਾ ਦੇ ਦਿਓ, ਫੜਾ ਦਿਓ। ਟੱਲੇ ਦਾ ਤੇ ਮੈਂ ਫੜਨਾ ਸੀ ਐਸਕੇ ਕੋਲੋਂ, ਪਰ ਜੱਫਾ ਹੀ ਨਹੀਂ ਲੱਗਾ, ਜੱਫਾ ਹੀ ਨਹੀਂ ਲੱਗਾ। ਕੋਈ ਗੱਲ ਫਿਕਰ ਨਾ ਕਰ। ਤੇ ਸੱਤ ਇਕਵੰਜਾ ਪਾ ਕਬੱਡੀ, ਪਾ ਕਬੱਡੀ, ਸੱਤ ਇਕਵੰਜਾ ਦੀ ਕਬੱਡੀ, ਸੱਤ ਇਕਵੰਜਾ। ਚੱਲ ਹੋ ਗਿਆ ਘੜੋਕਾ ਸਟਾਰਟ। ਇਹ ਆ ਲਵਾਤੀਆਂ ਗੋਡੀਆਂ, ਲਵਾਤੀਆਂ ਗੋਡੀਆਂ, ਪਰ ਨਹੀਂ ਆ ਛੱਡੀ ਇੱਕ। ਆ ਨੰਬਰ ਸੱਤ ਇਕਵੰਜਾ ਦਾ ਆ ਗਿਆ ਜੀ ਜੱਫਾ ਇੱਕ ਲੱਗ ਗਿਆ ਤੇ ਗੱਲ ਕੋਈ ਨਹੀਂ ਵੀ ਠਰਜੂ ਮੁੰਡਾ ਮਿਹਨਤ ਮਾਰੀ ਹੈ। ਐਸ ਕੇ ਸਾਹਿਬ ਮਿਹਨਤਾਂ ਮਾਰੀਆਂ ਨੇ। ਪੰਜ ਸੌ ਰੁਪਈਆ ਰਵਿੰਦਰ ਕੋਛੜ ਨੂੰ ਭਾਜੀ ਐਸ ਕੇ ਵੱਲੋਂ, ਕਹਿੰਦੇ ਤੇਰਾ ਵੀ ਆਨੰਦ ਆਉਂਦਾ ਕੋਛੜ ਕਮੈਂਟਰੀ ਦਾ, ਤਾਂ ਤੂੰ ਲੜਾਉਣਾ ਸ਼ੇਰ। ਆ ਗਿਆ ਗੁਲਾਬਾ ਤੇ ਆ ਗਿਆ ਹੀਰਾ, ਹੀਰਾ ਤੇ ਗੁਲਾਬਾ। ਆਈ ਆਹੋ ਹੋ ਹੋ, ਬੱਲੇ ਬੱਲੇ, ਓ ਹੀਰਿਆ, ਓ ਗੁਲਾਬੇ, ਹਾਂ ਇੱਥੇ ਹੁਣ ਪਤਾ ਲੱਗੂ ਜ਼ੋਰ ਦਾ, ਧੌਣ ਤੇ ਨਹੀਂ ਟਿਕਦਾ ਹੱਥ ਭੋਰ ਦਾ, ਹੁਣ ਪਤਾ ਲੱਗੂ ਸਾਨਾਂ ਦੇ ਜ਼ੋਰ ਦਾ, ਹੁਣ ਪਤਾ ਲੱਗੂ ਸਾਨਾਂ ਦੇ ਜ਼ੋਰ ਦਾ। ਇਹ ਗੁਲਾਬਾ, ਗੁਲਾਬਾ। ਹਾਂਜੀ ਸਰ, ਆਓ ਫੌਜੀ, ਆ ਵੇਖਿਓ ਸੱਟ ਵੱਜੀ ਆ, ਜ਼ੋਰ ਆ ਗਿਆ, ਇੰਨੇ ਜ਼ੋਰ ਨਾਲ ਕਬੱਡੀ ਹੁੰਦੀ ਆ। ਆਵੇ ਕੋਈ ਐਸਾ ਬਲੀ ਪੈਗੰਬਰ ਜੋ ਰੋਕੇ ਲੱਗਦੀਆਂ ਸੱਟਾਂ ਨੂੰ, ਹਿੱਕਾਂ ਹੋ ਜਾਣ ਗੱਜ ਗੱਜ ਚੌੜੀਆਂ। ਨਾ ਵੇਖ ਲਓ ਕਿੱਡਾ ਸ਼ੇਰ ਆ ਮੈਦਾਨ ਦੇ ਵਿੱਚ ਪਿਆ ਜੇ। ਕਿਉਂ? ਸਮੇਂ ਸਮੇਂ ਦੀ ਗੱਲ ਹੈ। ਵੱਖੀ ਦੇ ਸੱਟ ਵੱਜੀ ਹੈ। ਪਾਓ ਕਬੱਡੀਆਂ ਗੁਲਾਬੇ, ਪਾਓ ਕਬੱਡੀਆਂ। ਜੇ ਮੁੰਡੇ ਸੁੱਚੇ ਨੂੰ ਸੱਟ ਵੱਜ ਗਈ ਆ ਤੇ ਖੇਡ ਹੀ ਅੱਧੀ ਰਹਿ ਗਈ ਆ, ਖੇਡ ਹੀ ਅੱਧੀ ਰਹਿ ਗਈ ਆ। ਮਾਰੋ ਪੱਖੀ ਦੀ ਚੱਲ ਮੁੰਡੇ ਨੂੰ। ਪ੍ਰਧਾਨ ਜੀ ਕੋਈ ਗੱਲ ਨਹੀਂ, ਆ ਗਿਆ ਜੇ ਹੀਰਾ।
ਆ ਗਿਆ ਗੁਲਾਬਾ। ਆ ਪਿੱਛੇ ਝੁੰਡ ਬੈਠਾ ਨਾ ਜਿਹੜਾ, ਇਹ ਗੁਲਾਬੇ ਦਾ ਫੈਨ ਬਣ ਗਿਆ। ਗੁਲਾਬੇ, ਆ ਸਾਰਾ ਗੁਰਦਾਸਪੁਰ ਦੇ ਦਰਸ਼ਕ ਤੇਰਾ ਫੈਨ ਬਣ ਗਿਆ। ਕਹਿੰਦੇ ਆ ਮੁੰਡੇ ਨੇ ਜੱਫੇ ਲਾਏ ਆ, ਰੂਹ ਨਾਲ ਜੱਫੇ ਲਾਏ ਆ। ਭਾ ਹੀਰੇ ਦਾ ਕਹਿੰਦੇ ਭਾਰ ਜ਼ਿਆਦਾ, ਹੱਥ 'ਚ ਨਹੀਂ ਆਉਂਦਾ, ਡੋਲੇ ਨਹੀਂ ਹੱਥ 'ਚ ਆਉਂਦੇ। ਕਹਿੰਦਾ ਕੀ ਕਰੇ ਹੁਣ, ਕੀ ਕਰੇ ਹੁਣ ਗੁਲਾਬਾ। ਟਿੰਕੂ ਆ ਬੱਲੇ। ਕਰਤਾਰ ਸੋਂ ਵਰਗੀ ਕਬੱਡੀ ਨਹੀਂ ਕਿਸੇ ਖੇਡੀ। ਅੱਗੋਂ ਪੁੱਤ ਖੇਡਿਆ ਬਲਦੇਵ ਸਿੰਘ ਤੇ ਸੁੱਚਾ ਸਿੰਘ। ਟੱਲਿਆ ਭੇਜਾ ਆ ਗਿਆ ਈ, ਟੱਲ ਖੜਕਾ ਕੇ ਵਿਖਾ ਦੇ, ਟੱਲ ਖੜਕਾ ਕੇ ਵਿਖਾ ਦੇ ਕਿੱਦਾਂ ਬਾਬਾ ਟੱਲ ਦਿੰਦਾ ਪੱਕੀ ਪਕਾਈ ਘੱਲ। ਟੱਲ ਟੱਲਾ ਟੱਲਾ, ਨੰਬਰ ਟੱਲੇ ਦਾ ਹੋ ਗਿਆ।